ਮਲੋਟ ਸ਼ਹਿਰ ਦੇ ਸੀਵਰੇਜ ਦਾ ਗੰਦਾ ਪਾਣੀ ਵਾਟਰ ਵਰਕਸ ਦੀਆਂ ਡਿੱਗੀਆਂ ਵਿੱਚ ਜਾ ਰਿਹਾ ਹੈ। ਕੱਲ੍ਹ ਅਸੀਂ ਇੱਕ ਵੀਡੀਓ ਵਿਖਾਈ ਸੀ ਲਾਈਵ ਦੇ ਵਿੱਚ, ਤੇ ਦੋਸਤੋ, ਇਸ ਦਾ ਖੰਡਨ ਸਾਡੇ ਇੱਕ ਸ਼ਹਿਰ ਦੇ ਪੱਤਰਕਾਰ, ਸੂਝਵਾਨ ਪੱਤਰਕਾਰ ਵੀਰ ਨੇ ਕੀਤਾ ਹੈ ਕਿ ਨਹੀਂ ਜੀ, ਐਸਡੀਐਮ ਸਾਹਿਬ ਕਹਿੰਦੇ ਆ ਕੋਈ ਪਾਣੀ ਸੀਵਰੇਜ ਦਾ ਡਿੱਗੀਆਂ ਵਿੱਚ ਨਹੀਂ ਜਾ ਰਿਹਾ। ਤੇ ਇਹ ਪੱਤਰਕਾਰ ਸਾਹਿਬ, ਮੈਂ ਤੁਹਾਨੂੰ ਵੀਡੀਓ ਦਿਖਾਉਣ ਲਈ ਪਾ ਰਿਹਾ ਕਿ ਦੇਖੋ, ਜੇ ਨਹੀਂ ਸੀ ਜਾ ਰਿਹਾ, ਤੁਸੀਂ ਖੰਡਨ ਕੀਤਾ ਉਹਨਾਂ ਦਾ ਖਬਰ ਤੇ, ਫਿਰ ਇਹਨਾਂ ਦੇ ਕੋਲ ਆਹ ਗੱਡੀਆਂ ਲੈ ਕੇ, ਆਹ ਦੇਖੋ ਮਿੱਟੀ ਪਾਈ ਵੀ, ਅੱਜ ਬੰਦ ਕੀਤਾ ਪਾਣੀ, ਆਹ ਸੀਮੈਂਟ ਨਵਾਂ ਪਾਤਾ, ਚੈੱਕ ਕਰ ਲਓ ਅਗਲੇ ਬੰਨੇ, ਆਹ ਦੇਖ ਲਓ। ਅੱਜ ਇਹਨਾਂ ਕੋਲ ਗੱਡੀਆਂ ਲੈ ਕੇ ਕਿਉਂ ਆਏ ਜੇ ਪਾਣੀ ਨਹੀਂ ਸੀ ਜਾਂਦਾ? ਅਸੀਂ ਇਹੋ ਹੀ ਪਾਣੀ ਕੱਢਣ ਲਈ, ਸੀਵਰ ਸਾਫ਼ ਕਰਨ ਲਈ ਇਹਨਾਂ ਕੋਲ ਜਾਂਦੇ ਸੀ ਤੇ ਇਹ ਕਹਿੰਦੇ ਸਾਡੇ ਕੋਲ ਗੱਡੀਆਂ ਵਿਹਲੀਆਂ ਨਹੀਂ। ਤੇ ਦੋਸਤੋ, ਆਹ ਗੱਡੀ ਵਿਹਲੀ ਕਿਵੇਂ ਹੋ ਗਈ ਅੱਜ? ਆਹ ਦੇਖ ਲਓ, ਗੱਡੀ ਖੜੀ ਜੀ ਉੱਥੇ, ਕੱਲ੍ਹ ਵਾਲੀ ਵੀਡੀਓ ਜਿੱਥੋਂ ਪਾਈ। ਉਹ ਸਾਹਮਣੇ ਟਰੈਕਟਰ ਖੜਾ ਟੈਂਕੀ ਵਾਲਾ, ਜਿਹੜਾ ਪਾਣੀ ਭਰ ਭਰ ਲਿਜਾਊ। ਤੇ ਕੱਲ੍ਹ ਐਦੋਂ ਪਹਿਲਾਂ ਸਾਨੂੰ ਕਹਿੰਦੇ ਸਾਡੇ ਕੋਲ ਫੰਡ ਹੈ ਨਹੀਂ, ਤੇ ਆਹ ਫੰਡ ਕਿੱਥੋਂ ਆ ਗਿਆ? ਸੀਮੈਂਟ, ਰੇਤਾ, ਬੱਜਰੀ ਕਿਉਂ ਪਾ ਰਹੇ ਪੱਤਰਕਾਰ ਸਾਹਿਬ, ਜੇ ਇੱਥੇ ਪਾਣੀ ਨਹੀਂ ਸੀ ਜਾ ਰਿਹਾ? ਹੁਣ ਤੁਸੀਂ ਇੱਥੇ ਆਉਣਾ ਸੀ, ਇੱਥੇ ਆ ਕੇ ਦੇਖਣਾ ਸੀ, ਫਿਰ ਖੰਡਨ ਕਰਨਾ ਸੀ ਐਸਡੀਐਮ ਸਾਹਿਬ ਦੀ ਗੱਲ ਦਾ। ਤੁਸੀਂ ਇਹ ਸ਼ੋਅ ਕੀਤਾ ਕਿ ਜਿਨ੍ਹਾਂ ਨੇ ਵੀਡੀਓ ਪਾਈ ਆ ਉਹ ਗਲਤ ਆ, ਤੇ ਪੱਤਰਕਾਰ ਸਾਹਿਬ, ਉਹ ਨਹੀਂ ਗਲਤ। ਇੱਥੇ ਤੁਸੀਂ ਵੀਡੀਓ ਚੰਗੇ ਕੰਮ ਕਰਨ ਵਾਲੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਅਸੀਂ ਇਹ ਮੰਨਦੇ ਹਾਂ। ਜੇਕਰ ਤੁਸੀਂ ਸਹੀ ਕੰਮ ਕਰਨਾ ਸੀ, ਤੁਸੀਂ ਇੱਥੇ ਆਉਣਾ ਸੀ, ਉਹ ਸਾਡੀ ਖਬਰ ਨੂੰ ਹੋਰ ਜ਼ਿਆਦਾ ਅੱਗੇ ਵਧਾਉਂਦੇ ਤਾਂ ਕਿ ਸਾਰੇ ਸ਼ਹਿਰ ਦਾ ਜਿਹੜਾ ਪਿਆ ਹੋਇਆ ਗੰਦ ਮਹਿਕਮਾ ਜਿਹੜਾ ਪਾ ਰਿਹਾ ਹੈ, ਉਹਦਾ ਸੁਧਾਰ ਹੋ ਜਾਂਦਾ। ਦੋਸਤੋ, ਸਰਕਾਰਾਂ ਦਾ ਨਹੀਂ ਕਸੂਰ, ਕਸੂਰ ਆ ਮਹਿਕਮੇ ਦਾ। ਸਰਕਾਰਾਂ ਪਹਿਲੀਆਂ ਵੀ ਫੰਡ ਦੇ ਰਹੀਆਂ ਸੀ, ਹੁਣ ਵੀ ਸਰਕਾਰ ਫੰਡ ਦੇ ਰਹੀ ਏ। ਜੇ ਨਹੀਂ ਕੰਮ ਕਰ ਰਿਹਾ ਤੇ ਮਹਿਕਮਾ, ਜੇ ਮਗਰਮੱਛ ਦੀ ਨੀਂਦ ਸੁੱਤਾ ਹੈ ਤੇ ਉਹ ਇਹ ਮਹਿਕਮਾ ਹੈ ਜਿਹੜਾ ਕਹਿੰਦਾ ਸਾਡੇ ਕੋਲ ਤਾਂ ਫੰਡ ਹੀ ਹੈ ਨਹੀਂ, ਸਰਕਾਰ ਕੋਲ ਹੀ ਕੁਝ ਨਹੀਂ ਹੈਗਾ। ਤੇ ਜੇ ਫੰਡ ਨਹੀਂ ਸੀ ਹੈਗਾ ਤੇ ਐਸਡੀਐਮ ਸਾਹਿਬ, ਇਹ ਫੰਡ ਕਿੱਥੋਂ ਆਇਆ? ਆ ਗੱਡੀਆਂ ਕਿਵੇਂ ਤੁਹਾਡੀਆਂ ਵਿਹਲੀਆਂ ਹੋਈਆਂ? ਤੁਹਾਡੇ ਕੋਲ ਟਾਈਮ ਕਿਵੇਂ ਨਿਕਲ ਗਿਆ? ਤੁਸੀਂ ਕਿਉਂ ਇੱਥੇ ਪਹੁੰਚ ਗਏ ਅੱਜ? ਇਹ ਤੋਂ ਪਹਿਲਾਂ ਛੇ ਵਾਰੀ ਤੁਹਾਡੇ ਕੋਲ ਜਾ ਆਏ, ਇਹ ਸਾਰੇ ਕਲੋਨੀ ਵਾਲੇ ਇਕੱਠੇ ਹੋ ਗਏ, ਉਦੋਂ ਕਿਉਂ ਨਹੀਂ ਤੁਸੀਂ ਆਏ? ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਤੁਹਾਨੂੰ ਦੇਣਾ ਪਊਗਾ ਮਹਿਕਮਾ ਸਾਹਿਬ। ਤੁਸੀਂ ਧੱਕਾ ਕਰ ਰਹੇ ਹੋ ਆਮ ਜਨਤਾ ਨਾਲ। ਸਰਕਾਰਾਂ ਦਾ ਕੰਮ ਹੁੰਦਾ ਪੈਸਾ ਦੇਣਾ ਤੇ ਮਹਿਕਮੇ ਦਾ ਕੰਮ ਹੁੰਦਾ ਉਹਨੂੰ ਵਿਵਸਥਾ ਨੂੰ ਚਲਾਉਣਾ। ਸਰਕਾਰਾਂ ਪੈਸੇ ਦੇ ਰਹੀ ਆ, ਤੁਸੀਂ ਕਹਿੰਦੇ ਸਰਕਾਰਾਂ ਸਾਡਾ ਕੋਈ ਸੁਣ ਨਹੀਂ ਰਹੀਆਂ। ਸਰਕਾਰਾਂ ਕੀ ਕਰਨ? ਸਫਾਈ ਤੁਸੀਂ ਕਰਾਉਣੀ ਹੈ। ਧੰਨਵਾਦ।